ਤੈਨੂੰ ਵੀ ਲੈ ਜਾਣਾ ਇੱਥੇ ਮੈਂ ਕੰਮ ਕਰਾਇਆ। ਵੇਖ ਲੈ, ਇੱਧਰ ਨਹੀਂ ਆਉਣਾ। ਦੋ ਮਿੰਟ ਬਾਅਦ ਵੇਖ ਲੈ, ਇੱਧਰ ਪਾ ਪਾਣੀ ਇਹਦੇ ਚ, ਉਹ ਚ ਤੇ ਗੋਲ ਚ ਆ ਜਾ। ਲੈ, ਇੱਥੋਂ ਤੱਕ ਤਾਂ ਆਪਾਂ ਦੱਸ ਲਿਆ ਅਸੀਂ ਆਪ ਹੀ ਮਾਰ ਲਿਆ ਜੀ।
ਖਿੱਚੋ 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 ਵੀ ਖਿੱਚੋ ਜਵਾਨੋ, ਖਿੱਚੋ, ਸੀਮੈਂਟ ਭਰ ਦਿਓ ਗਰਾਜ।
ਮੈਂ ਕਿਹਾ
ਲੈ ਵੀ ਕਾਲਾ ਸੀਮੈਂਟ ਆਪਾਂ ਅੱਜ ਭਰੀ ਜਾਂਦੇ ਆ ਤੇ ਚਿੱਟਾ ਫਿਰ ਹੁਣ ਕੱਲ੍ਹ ਨੂੰ ਭਰਾਂਗੇ ਇਹਦੇ 'ਚ, ਠੀਕ ਆ। ਬਾਕੀ ਲੱਗਿਆ ਕਿਵੇਂ ਆ ਉਹ ਦੱਸੋ ਤੁਸੀਂ।
ਕੁਆਲਿਟੀ ਦੱਸੋ ਯਾਰ, ਠੀਕ ਹੈ
ਕੰਮ ਦੀ ਕੁਆਲਿਟੀ ਬੱਲੇ ਵੀ ਕੁਆਲਿਟੀ ਕੁਆਲਿਟੀ ਪਿੱਛੇ ਤਾਂ ਲੋਕ ਬਾਹਲਾ ਪਏ ਫਿਰਦੇ ਆ।
ਜੀ। ਕੁਆਲਿਟੀ
ਹੈਂ ਕਿਵੇਂ?
ਅਗਲੀ ਕਬੱਡੀ ਨਰਮਲ ਠੇਕੇਦਾਰ ਪਾਉਣ ਜਾਊਗਾ ਮੇਰਾ ਵੀਡੀਓ।
ਬਾਜੀ ਬਣੀ ਇੱਥੇ।
ਚੱਲ ਚੱਲ ਖਿੱਚ ਖਿੱਚ,
ਉਹ ਪੈਪ ਦੇ ਵਿੱਚ ਰੱਖਿਆ ਕੁਝ?
ਤੁਸੀਂ ਤਾਂ ਕਹਿੰਦੇ ਸੀ ਅਸੀਂ ਉਹ ਲਾਉਣੇ ਆ, ਕਿੱਥੇ ਆ ਉਹ? ਲਾਇਓ ਕਰਾ ਲਈ। ਹੁਣ ਤਾਂ ਉੱਧਰ ਤਾਂ ਪੈ ਗਿਆ ਵਿੱਚ ਪੈ- ਪਾਇਆ ਕੋਲੇ ਦਾ ਲਿਆਉਣੇ ਆ। ਤੁਸੀਂ ਤਾਂ ਕਹਿੰਦੇ ਪਹਿਲਾਂ ਪੈਪ ਲਾਉਣਾ, ਤੁਹਾਨੂੰ ਦੱਸ ਨਹੀਂ ਵੀ ਹੁਣ ਤੇ ਤੇਰਾ ਇੱਥੇ ਕੰਮ ਨਹੀਂ ਇੱਥੇ ਵੱਧ ਹੁੰਦਾ। ਪਾਸੇ ਹੋ ਜਾ ਪੁੱਤ, ਕਿੱਥੇ ਪੈਣਗੇ। ਮੈਂ ਫਿਰ ਲੈ ਜਾਣਾ ਤੈਨੂੰ ਬੰਨ ਕੇ। ਮੈਂ ਕੰਮ ਕਰਾਇਆ ਤੂੰ ਇਹਨਾਂ ਇਹ ਵੀ ਬਣੇ ਹੀ ਆ ਸਾਰੇ ਤੇਰੇ ਨੂੰ ਤੈਂ ਘੜਦੇ ਸੀ, ਅਸੀਂ ਤਾਂ ਹੀ ਰੱਖਣੀ ਤੈਨੂੰ ਤੈਨੂੰ ਵੀ ਲੈ ਜਾਣਾ।
ਬਸ ਬਾਹਲਾ ਪਾਣੀ ਨਾ ਛੱਡ।
ਪਾਣੀ ਉੱਧਰ ਫਿਰ ਜ਼ਿਆਦਾ ਸੀ ਮਾਲ ਥੋੜਾ ਜਿਹਾ ਉੱਤੇ ਜੀ ਉਹ ਵੱਢ ਕੇ
ਨਹੀਂ ਨਹੀਂ ਬਸ ਰਹਿਣ ਦੇ, ਆਧਾ ਇੰਚੀ ਸਹੀ ਆ। ਇਦੂ ਤੱਕ ਕਿਹੜਾ ਘਟਣਾ ਫਿਰ।
ਨਹੀਂ, ਉੱਥੇ ਜ਼ਿਆਦਾ ਸੀ ਫਿਰ ਇੱਥੇ ਦੋ ਕੁਮਾਰਾ ਗਿਆ ਸੀ, ਉਹ ਇੱਟਾਂ ਚਾਰ ਇੱਟਾਂ ਨਾਲ ਸੀ ਕੰਧ ਉੱਥੇ ਸਿੱਟਾ ਨਹੀਂ ਸੀ ਤਾਂ ਗਿਆ ਸੀ ਉੱਧਰ ਮਾਰੇ ਕੋਲ। ਅਸੀਂ ਇਹ ਵੀ ਝਾੜ ਮਾਰਦੇ ਰਹੇ ਹਾਂ ਕਿਤੇ ਕਿਲਰਾ ਤੂੰ ਲਾਂਭਾ ਨਾ ਆਈ ਮੁੜ ਕੇ ਵੇਖੀ ਸੀ ਮੁੜ ਕੇ ਨਿਕਲਣਾ ਨਹੀਂ ਸੀ। ਇਹ ਵੀ ਵੇਖ ਲੈ, ਫਿਰ ਇਹ ਨਿਕਲਣਾ ਨਹੀਂ ਸੀ। ਤੈਨੂੰ ਉਹਨੇ ਕਹਿਣਾ ਸੀ ਇੱਥੇ ਯਾਰ ਚਿੱਟਾ ਨਹੀਂ ਪੈਣਾ, ਆਹ ਦੱਸਣਾ। ਇਹ ਵੀ ਅਸੀਂ ਵੇਖਣਾ ਹੁੰਦਾ ਫਿਰ ਜੇ ਸਾਡੇ ਤੇ ਸਿੱਟਿਆ ਤਾਂ ਸਾਨੂੰ ਇਹ ਗੱਲ ਆ ਨਾ ਅਸੀਂ ਇੱਧਰ ਕੀ ਕਰ ਦਿੰਦੇ ਜਦੋਂ ਬੋਲਿਆ ਉਦੋਂ ਦੱਸਿਆ ਨਹੀਂ ਤੇ ਜੇ ਨਿਬੜਿਆ ਨਾ ਤਾਂ ਦੱਸ ਨਿਬੜਦਾ ਉਹ ਹੱਥ
ਉਹ ਬੰਦੇ ਜਿਹੜਾ ਬਹਿ ਗਿਆ ਕੰਮ ਤੇ
ਹੂੰ
ਹੋ ਗਿਆ, ਉੱਧਰ ਚੱਲ ਗਏ ਥੱਲੇ, ਉਹ ਪਾਉਂਦੇ ਪਏ ਮਾਲ।
ਇਹ ਇੱਧਰ ਨਹੀਂ ਬੋਲਣਾ ਮੇਰੇ ਹੱਥ 'ਚ। ਲਿਆ ਆਪਣੇ ਉਹ ਖੜ ਚੱਲਿਆ ਦੇ ਰੱਸਾ ਇਹ ਚੱਕ ਕੇ ਬਾਲਟੀ ਫੜ ਜਾ ਲਿਆ, ਰੱਸਾ ਲਿਆ ਕਰਾ ਦੇ ਤੇ ਇਹ ਨਹੀਂ ਕੀਤਾ।
ਬਾਬਾ ਇਹ ਮਾਰ ਕੇ
ਤੈਨੂੰ ਕੰਮ
ਕਰਾਈ ਜਾਣਾ ਹੁਣ ਤਾਂ ਵੇਖ ਲਾ ਮੈਂ ਮੈਂ ਠੇਕੇਦਾਰ ਆ। ਗਿਆਨੀ ਨੂੰ ਮੈਂ ਦੱਸਿਆ ਤਾਂ ਹੈਗਾ, ਇਦਾਂ ਦੇ ਪੀਸ ਲਿਆਵਾਂ ਚੱਕ ਕੇ ਤੋਂ ਆ ਇਦਾਂ ਦੇ
ਕਿਵੇਂ? ਨਹੀਂ, ਤਾਂ ਹੀ ਤਾਂ ਛੱਡਿਆ ਹੋਇਆ, ਭਰਿਆ ਹੀ ਨਹੀਂ ਇੱਥੇ ਕੁਝ ਵੀ।
ਆ ਤੇ ਉਹ ਕਾਕਾ ਭਰੀ ਜਾਂਦਾ ਨਾ।
ਓਹੋ, ਭਰ ਦਿੰਨੇ ਇੱਥੇ। ਓਏ ਹੋਰ ਦੂਜੇ ਪਾ ਦੇ ਉਹ।
ਇਹਦੇ ਨਾਲ ਤੇ ਪਾ ਦਿਓ, ਪਏ ਆ ਉੱਥੇ।
ਇਹਦੇ ਨਾਲ ਦੇ ਆਵੇ।
ਮੇਰੀ ਗੱਲ ਸੁਣੋ ਜੀ, ਉਧਰ ਨਹੀਂ ਪੈਣਗੇ, ਉਧਰ ਦੋ ਇੰਚੀ ਵੇਥ, ਇੱਧਰ ਤਿੰਨ ਇੰਚੀ, ਇੱਧਰ ਤਾਂ ਪੈ ਜਾਣਗੇ। ਉਹ ਵੇਖੋ ਵੇਥੋਂ ਦੀ
ਉਹ ਪੈ ਜਾਣੇ ਜਿੱਥੋਂ ਤੱਕ ਪੈਂਦੇ, ਪਾ ਦੇ ਤੂੰ ਯਾਰ।
ਕੀ
ਆ, ਇਹਦੇ ਨਾਲ ਦੇ ਪੀਸ ਲਿਆ ਕੇ ਪਾ ਦੇ ਆ, ਜਿੱਥੋਂ ਤੱਕ ਪੈਂਦੇ ਆ ਪਾ ਦੇ।
ਮੁੜ ਕੇ ਦੋ ਤਰ੍ਹਾਂ ਦਾ ਭੈੜਾ ਜਿਹਾ ਲੱਗੂਗਾ ਯਾਰ ਅੰਕਲ।
ਚੱਲ ਕੋਈ ਨਾ, ਜਿਵੇਂ ਕਹਿੰਦੇ ਉਵੇਂ ਕਰਦੇ।
ਦੂਜੇ ਜੇ ਲਿਆ, ਲੱਭ ਕੇ ਲਿਆ ਹੈਗੇ ਤਾਂ ਫਿਰ।
ਦੋ ਤਰ੍ਹਾਂ ਦੇ ਭੈੜੇ ਜਿਹੇ ਲੱਗਣਗੇ। ਅੰਕਲ ਆ ਕੁਛ ਨਹੀਂ, ਇਹ ਤਾਂ ਧਰਨਾ ਹੀ ਆ।
ਕਾਕੇ ਦਾ ਵਾਧੂ ਪਏ ਸੀ ਕੱਟੇ
ਨਹੀਂ ਮੁੱਕ
ਪਏ ਤਾਂ ਹੈਗੇ ਆ ਨਿੱਕੇ, ਵੇਖ ਲੈ
ਕਿੱਥੇ ਪਾ ਦੇ?
ਉਹ ਉਧਰ ਪਾਏ ਥੋੜੇ
ਉਧਰਲੇ ਪਾਸੇ। ਨਿ- ਅ- ਨਿੱਕੂ, ਇਹਦੇ ਨਾਲ ਦੇ ਪੁੱਤ ਨਿੱਕੇ ਨਿੱਕੇ ਜਿਹੇ ਵੀ ਹੋਣਗੇ ਇੱਥੇ, ਵੇਖ ਲਾ ਉੱਥੇ ਨਿੱਕੇ ਇਹਦਾ ਘੱਟ ਜਿਹੜਾ ਉਧਰ ਉਹ ਪਏ।
ਜਾ ਲਿਆ ਲਿਆ ਵੇਖ ਦੋ ਮਿਰਚਾਂ ਹੈ ਨਾ ਇੱਥਾਂ ਉੱਪਰ ਮਾਰ
ਉਹ ਵੇ ਉੱਥੇ ਪਏ ਉਹਨੇ ਨਾਲ ਵੇਖ।
ਲੱਤ ਗਈ ਆ, ਲੱਤ ਗਈ।
ਲਿਆ ਇੱਥੋਂ ਵੀ ਇਹਨੂੰ।
ਚਾਹ ਕਿੰਨੀ ਵਾਰੀ ਪੀਣੇ ਲੋਕਾਂ ਦੇ ਆਏ ਕਿਹੜੇ ਚਾਹ ਤੇ ਚਾਹ ਉਦੋਂ ਤਾਂ ਰੱਖ ਕੇ ਗਏ ਨੇ।
ਲਿਆ ਮਾਲ ਆਪਣਾ ਇੱਥੇ ਪਿਆ।
ਲੰਘ ਤਾਂ ਹੀ ਸਕਦੇ ਤੇ ਕਿ ਲੰਘ ਜਾਵਾਂ।
ਲੰਘ ਜਾ, ਲੰਘ ਜਾ, ਕੋਈ ਨਾ,
ਸਮਝਿਆ?
ਲੰਘ ਜਾਓ ਬਾਈ, ਇੱਧਰ ਦੀ ਲੰਘ ਜਾਓ।
ਪਰ ਪੋਚ ਕੇ ਜੇ ਲੰਘ ਜੀ।
ਜ਼ਿੰਮੇਵਾਰੀ ਤੇ ਲੱਗ ਗਿਆ ਮੇਰਾ ਵੀਰ,
ਆਏ ਲੰਘ ਜਾ ਇੱਥੋਂ ਦੀ, ਇੱਥੋਂ ਦੀ ਪਾਉ ਆਹ ਵੇ ਇੱਥੋਂ ਦੀ ਆਏ ਲੰਘ
ਐ ਵੀ ਲੰਘ ਜਾਓ ਬਾਈ।
ਤੁਸੀਂ ਆਪਦੀ ਜ਼ਿੰਮੇਵਾਰੀ ਤੇ ਲੱਗ ਗਿਆ।
ਜਾ। ਬਾਹੀ ਬਣਾ ਦੇਣਾ ਇਹਨੂੰ।
ਗੱਲ ਆਏ ਆ ਵੀ ਪਾਸੇ ਆਸੇ ਵਾਲੀ ਇੱਟ ਸਾਂ ਦੀ ਜਿਵੇਂ ਮਰਜ਼ੀ ਲੰਘ ਜਾਓ, ਪਰ ਫੁੱਲ ਦੇ ਵਿੱਚ ਦੀ ਨਾ ਕੋਈ ਲੰਘਿਓ।
ਹੁਣ ਅੱਜ ਦੀ ਅੱਜ ਦੀ ਦਿਹਾੜੀ ਬਚ।
ਫੁੱਲ ਵਾਲੀ ਇੱਟ ਚ ਨਾ ਲੰਘਿਓ, ਪਾਸੇ ਆਸੇ ਵਾਲੀ ਇੱਟ ਲੰਘ ਜਿਓ।
ਇੱਧਰ ਗੈਪ ਬੜਾ ਹਿੱਲ ਜਾਣਾ ਸੀ।
ਨਹੀਂ, ਪਾਸੇ ਆਸੇ ਵਾਲੀ ਇੱਟ ਤਾਂ ਗਰੰਡਰ ਨਾਲ ਵੀ ਕੱਢ ਲਾਂਗੇ, ਉਹ ਗਰੰਡਰ ਨਾਲ ਕੱਢੀ ਵੀ ਭੈੜੀ ਲੱਗੂਗੀ ਨਾ, ਨਿਕਲਣੀ ਹੁੰਦੀ ਹੈ ਛੇਤੀ ਗਰੰਡਰ ਨਾਲ। ਇਹ ਤਾਂ ਚੱਲ ਨਿਕਲਿਆ ਹੁੰਦੀ ਆ ਡਰਿਲ ਨਾਲ। ਸਾਈਡ ਵਾਲੀ ਕੱਢਣੀ ਸੌਖੀ ਬਹੁਤ ਹੁੰਦੀ ਆ ਡਰਿਲ ਨਾਲ।
ਇੱਧਰ ਇੱਟਾਂ ਹੀ ਪਾ ਦੇ ਨਾ, ਇੱਥੇ ਹੀ ਪਾਈ ਅੱਗੇ ਵੀ ਇੱਕ।
ਹਾਂ, ਉਧਰ ਤਾਂ ਉਹ ਪਾ ਦੀ ਇੱਟਾਂ। ਆਹੋ, ਡੇਢ ਇੱਟ ਇੱਧਰ ਪੈਣੀ ਆ।
ਲਿਆ ਬੱਗੇ ਆ ਬੱਲਾ ਦਾ ਮੱਥਾ ਹੋ ਗਿਆ ਇਹ ਬੱਲਾ
ਆ ਦਿਓ ਇਹ ਦੂਜਾ ਪਾਣੀ ਦਿਓ ਮੈਨੂੰ। ਉਹ ਤਾਂ ਕੁਰਸੀ ਲਿਆ, ਉਹ ਕੁਰਸੀ ਫੜ ਕੇ ਲਿਆ। ਉਹ ਤੇ ਕੱਪੜੇ ਪਾਏ ਆ ਆ ਮੇਰੇ ਹੱਥ ਨਹੀਂ ਹੈਗੇ ਚਾਹੀਦੇ। ਚੱਲ ਓਏ, ਉਹ ਕੁਰਸੀ ਲੈ ਕੇ ਦੇ। ਉਹ ਪਈ ਲਿਆ ਆ, ਰੱਖ ਥੱਲੇ ਪਹਿਲਾਂ।
ਮੇਰਾ ਆਖਾਂ ਦਾ ਕਿਤੇ ਨਹੀਂ। ਲਿਆ ਲਿਆ ਹੋਰ ਲਿਆ ਦੂਜੇ ਜੇ ਹੈਗੇ ਆ ਬਾਬਾ।
ਆ ਮੈਨੂੰ ਕੋਈ ਲਾਇਆ ਲਾ ਦੇ ਲਾ ਦੇ।
ਇੱਥੋਂ ਹੁਣ ਪੋਚ ਕੇ ਨਿਕਲਣਾ, ਤੁਸੀਂ ਬੜਾ ਲੰਘਾ ਟੱਪਾ ਨਹੀਂ ਕਰਨਾ। ਕਿਉਂ ਉਹ ਗਿੱਲਾ ਹੋ ਗਿਆ ਜ਼ਿਆਦੇ, ਬਾਹਰਲੇ ਰੋੜੇ ਬਹਿਣਗੇ।
ਚੱਲ ਮੂੰਹ ਮੇਰੇ ਤਾਂ ਹੈ।
ਬਾਹਰ ਬਾਹਰ ਪਹਿਲਾਂ ਇੱਥੇ ਵਾਲਾ
ਇਹ ਝੋਨੇ ਦੀ ਪਰਾਲੀ ਦਾ ਬਣਿਆ ਪੱਥਰ, ਇਹ ਫਿਰ ਅਚਾਰ ਚ ਮਿਕਸ ਕਰਕੇ ਪਾਉਂਦੇ।
ਹੂੰ। ਆਹੋ, ਜਿਵੇਂ ਮਰਜ਼ੀ ਪਾਓ।
ਤੇਰੇ ਨਾਲ ਤਾਂ ਹੀ ਨਿਕਲੀ ਜਾਊ ਉੱਤੇ ਉੱਤੇ ਹੋਣਾ ਹੈ ਨਹੀਂ।
ਠੀਕ। ਇਹ ਮਸ਼ੀਨ ਦੂਜੀ ਨਹੀਂ ਬਣਦਾ ਜਿਹਦੇ ਨਾਲ ਆਪਾਂ ਤੂੜੀ ਬਣਾਉਂਦੇ ਗੰਢਾਂ ਵਾਲੀ? ਅੱਛਾ, ਪਹਿਲੀ ਵਾਰੀ ਬਣਾਈ ਤੁਸੀਂ ਵੀ, ਤਜਰਬਾ ਹੀ ਕਰ ਰਹੇ ਹੋ।
ਤਾਂ ਮਿੰਟਾਂ ਚੱਕ ਕੇ
ਇਹ ਆਪਾਂ ਸਾਰਾ ਲੋਕੀ ਬਣਾਉਂਦੇ ਹੁੰਦੇ ਫਿਰਦੇ ਆ।
ਸਾਡੇ ਵਾਲੇ ਬਣਾਉਂਦੇ ਨਹੀਂ ਨਾ, ਮੈਂ ਤਾਂ ਹੀ ਪੁੱਛ ਰਿਹਾ।
ਇਹ ਤਾਂ ਖਾਣ ਨੂੰ ਕਹਿੰਦੇ ਡੰਗਰ ਪਕਾਊਗਾ ਭਾਵੇਂ ਖੁੱਲਾ।
ਛੱਡੀ ਚੱਲ।
ਕੱਚਾ ਕੱਚੇ ਤਾਂ ਖਾ ਲੈਂਦੇ, ਉਹ ਗੁੰਡੇ ਵੱਢ ਕੇ ਲਿਆ ਕੇ ਵਿੱਚ ਪੱਠਿਆਂ ਦੇ ਕੋਈ ਕਿਤੇ ਪਾ ਦਈਏ।
ਇਹ ਤਾਂ ਭਾਵੇਂ ਤੂੜੀ ਤੇ ਕੱਲੀ ਕਹਿੰਦੇ ਸੁੱਟ ਦੋ, ਭਾਵੇਂ ਕੱਲੀ ਖਾ ਜਾਂਦੇ।
ਹੂੰ। ਉਹਦੇ ਤਾਂ ਦੇਖਿਆ ਮੈਂ, ਉਹ ਜਿਹੜੇ ਗੁੱਜਰ ਜਿਹੇ ਨਹੀਂ ਹੁੰਦੇ, ਇੱਕ ਹੀ ਆ।
ਪੁਰਾਣੀ ਆ ਜਾਂਦੇ।
ਬਾਕੀ ਟਾਈਲਾਂ ਵੱਢ ਕੇ ਫਿਰ ਗੁੰਡੇ।
ਯਾਰ ਉੱਥੇ ਪਏ ਆ, ਉਹਨਾਂ ਦੇ ਖੁੰਝੇ ਵੜ ਦੋ।
ਉਹ ਐ ਕਰੋ ਨਾ, ਜਿੱਥੇ ਰੈ ਵਿਚਾਲੇ ਜੇ ਰੈਂਪ ਬਣਨਾ, ਉਹ ਰਹਿਣ ਦੋ, ਬਸ ਸਾਈਡਾਂ ਸਾਈਡਾਂ ਭਰ ਦੋ ਤੇ ਵਿਚਾਲੇ ਉਹ ਦੂਜੇ ਪਾ ਦੋ, ਗੁਲਾਰਾਂ ਗੁਲਾਰਾਂ ਪਾ ਦੋ।
ਉਹਦਾ ਰਹਿ ਉਹਦਾ ਰਹਿਣ ਦੇ, ਇੱਥੋਂ ਇੱਕ ਇੱਕ ਸਾਈਡ ਹੀ ਆ, ਇੱਕ ਸਾਈਡ ਹੀ ਆਏਗਾ। ਜਾਂ ਆ ਲੰਮਾ ਲੈ ਲਿਆ
ਉਹ ਕੌਲੇ ਦੇ ਨਾਲ ਵੀ ਪਾਇਆ ਪੀਸ ਜਿਹੜੇ ਪੈਂਦੇ ਉਧਰ ਕੌਲੇ ਦੇ ਨਾਲ।
ਅਗਲੇ ਪਾਸੇ ਪਾ।
ਵਿਚਾਲੇ ਤਾਂ ਲੰਮੇ ਹੀ ਰੱਖਦੇ, ਇਹ ਤਾਂ ਵੈਸੇ ਹੀ ਰੱਖੇ ਜਾਣੇ ਆ।
ਹਾਂ ਹਾਂ।
ਇੱਥੇ ਤਾਂ ਉਹ ਹੋਣਾ ਨਾਲ ਲਾ ਕੇ ਰੱਖ ਉਧਰ ਯਾਰ, ਉਧਰਲੇ ਪਾਸੇ ਪਰਾਂ ਨਾਲ ਲਾ ਖਾਂ।
ਹਲੋ ਹਲੋ, ਲੈ ਜਾਓ।
ਇੱਥੇ ਰੈਂਪ ਤਾਂ ਨਹੀਂ ਛੱਡਣਾ।
ਨਾ ਨਾ ਦੇ ਰੈਂਪ ਤਾਂ ਉੱਤੇ ਲੱਗਣਾ, ਤੂੰ ਰੈਂਪ ਦਾ ਦਾੜਾ ਕਾਹਦੇ ਲਈ ਛੱਡਣਾ? ਤੂੰ ਨਹੀਂ ਨਾ ਛੱਡਣਾ, ਉਹ ਤਾਂ ਉਹਨਾਂ ਦਾ ਛੱਡਿਆ ਰੈਂਪ।
ਲਾ
ਬਸ ਉਹ ਤਾਂ ਇਹਨਾਂ ਨੇ ਉੱਤੇ ਕੰਧਾਂ ਲਾ ਲੈਣੀਆਂ ਉਹਦੀਆਂ।
ਮੈਂ ਕਿਹਾ ਕਿ ਇੱਥੇ ਤੱਕ ਆਏ। ਨਾ ਨਾ, ਮੈਂ ਆ ਹੋਰ ਪਾਉਣੇ ਸੀਗੇ ਗੁੰਜੇ ਜਿਹੇ ਇੱਥੋਂ ਤੱਕ। ਚੱਲ,
ਬਸ।
ਇੱਕ ਹੋਰ ਵੱਡੀ ਇੱਟ ਇੱਥੇ ਪਈ ਆ।
ਬਹੁਤਾ ਲਿਆ
ਆਹੀ ਆ ਲਿਆ।
ਮਾਰ ਸਿੱਟੀ ਆ ਤੂੜੀ ਦੀ ਕੱਪੜ ਤੋਂ ਉੱਥੇ ਵਗ ਜੂਗਾ। ਪਾਣੀ ਜ਼ਿਆਦਾ ਪਿਆ ਨਾ, ਮੂਹਰੋਂ ਖਾਲ ਪੈ ਤੇ ਇੱਟਾਂ ਲੱਗ ਜਾਣੀਆਂ। ਹੁਣ ਉੱਤੋਂ ਦੀ ਪਾ ਦੇ ਕੱਚਾ ਉੱਤੇ ਪਤਲਾ ਪਾ ਦੇ, ਬੜਾ ਥੋੜਾ ਥੋੜਾ।
ਲਾ।